ਭਾਈ ਲੈ ਲਾ ਲਿਆ ਨਹੀਂ ਰੋਲ ਹਰਜੀਤ ਸਰ ਕੀ ਹੈ ਜੀ ਮਾਫ ਕਰਤਾ ਸੱਤ ਤਰੀਕ ਦੀ ਰਾਜਮਨ ਕੁਲਵੰਤ ਕੋਈ ਦੇ ਕਰੀ ਜੀ ਪੀ ਐਫਸੀ ਕੋਟ ਲਿਆ ਪਤੂ ਨੰਬਰ 6 ਚ ਪੈਂਦਾ ਟੋਲ ਅੱਜ ਤੋਂ ਕੇ ਗਰਦਾਸ ਕੋਤੇ ਉਥੇ ਆਪਣਾ ਇੱਕ ਹਰਫਰ ਲੱਗਾ ਗੁਰਸ਼ਰਪ ਸਿੰਘ ਤੇ ਉਥੇ ਸਰਜੀਤ ਸਿੰਘ ਉਥੇ ਮੈਨੇਜਰ ਹੀ ਸਰਜੀਤ ਸਿੰਘ ਨੇ ਕੋਈ ਆਰਡਰ ਕੀਤਾ ਸੀ ਆਰਡਰ ਦੇ ਵਿੱਚ ਡਿਲੇ ਹੋ ਰਹੀ ਸੀ ਉਹਨੇ ਆਪਣਾ ਲੜਕੇ ਨੂੰ ਘੂਰਿਆ ਲੜਕੇ ਨੇ ਆਪਣੇ ਫਾਦਰ ਨੂੰ ਨਹੀਂ ਕਰੀ ਉਹ ਕਮਲਜੀਤ ਸਿੰਘ ਨੂੰ ਬੁਲਾ ਰਿਆ ਕਮਲਜੀਤ ਸਿੰਘ ਦਾ ਆਪਣਾ ਸਾਫਾ ਫੌਜੀ ਆ ਉਹ ਉੱਥੇ ਨਾਲੀ ਤੁਰਤ ਨਾਲ ਹੁਣ ਤੋਂ ਬਾਅਦ ਉਹਨੇ ਕਮਲਜੀਤ ਸਿੰਘ ਨੇ ਜਿਹੜਾ ਉੱਥੇ ਇੱਕ ਜਿਹੜਾ ਫੈਰ ਜਿਹੜਾ ਹੈ ਉਹ ਸਰਜੀਤ ਸਿੰਘ ਮੇਜਰ ਦੇ ਫੈਰ ਨਾਲੀ ਵੀ ਜਿਹੜਾ ਉੱਥੇ ਚੱਲਿਆ ਇੱਕ ਫੈਰ ਇਹ ਕੋਈ ਚਾਰ ਫੈਰ ਨਹੀਂ ਕੋਈ ਗੱਲ ਨਹੀਂ ਦੂਜੀ ਰੰਗੀ ਜਿਹੜਾ ਉਹਦੇ ਐਫਐਲ ਅਰਜ ਕਰਕੇ ਦੂਜੀ ਨੂੰ 10 ਘੰਟੇ ਲੇਜੇ ਜੀ ਦੇ ਕਰ ਲੈ ਤੇ ਨਾਲ ਇੱਕ ਨਾਸਾਸਲਾ ਬਰਾਬਰ ਸਰ ਇਹ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਕਸਟਮਰ ਤੇ ਉਹਦੇ ਵਿੱਚ ਹੋਇਆ ਝਗੜਾ ਉਹਦੀ ਕੀ ਇਟੀਟੇ ਇਹ ਇਹ ਜਿਹੜਾ ਕਸਟਮਰ ਦੇ ਵਿੱਚ ਝਗੜਾ ਨਹੀਂ ਹੋਇਆ ਤੇ ਆਪਸ ਵਿੱਚ ਜਿਹੜਾ ਉਹ ਸੈਂਸਿੰਗ ਫਰਫਰੀ ਹੋਇਆ ਤੇ ਸਰਜੀਤ ਸਿੰਘ ਮੈਨੇਜਰ ਹੀ ਸਰਜੀਤ ਸਿੰਘ ਨੇ ਆਰਡਰ ਦਿੱਤਾ ਹੈ ਤੇ ਗੁਰਸ਼ਰਦ ਸਿੰਘ ਨੇ ਆਪਣੇ ਫਾਦਰ ਨੂੰ ਤੇ ਬੁਲਾਇਆ ਇਹ ਵੀ ਆਪਣਾ ਮੈਨੂੰ ਅੱਜ ਪਹੁੰਚਾ ਦੇ ਲੱਗਿਆ ਉਸ ਤੋਂ ਬਾਅਦ ਉਹਨੇ ਆਪਣਾ ਉੱਥੇ ਆਣ ਕੇ ਉਹ ਤੋਂ ਮੇਗਾ ਹੋਣ ਤੋਂ ਬਾਅਦ ਕਮਲਜੀਤ ਸਿੰਘ ਕਮਜੀਤ ਜੀ ਜਿਹੜਾ ਹੈ ਉਹ ਫਾਇਰ ਵੀ ਉਹ ਸਰਜੀਤ ਸਿੰਘ ਮੈਨੇਜਰ ਨੇ ਲਾਇਆ ਤੇ ਤੁਹਾਨੂੰ ਕੀ ਕਰੂ ਉਹਦੇ ਚ ਸਰਜੀਤ ਦੇ ਬਿਆਨ ਤੇ ਜਿਹੜਾ ਹੈ ਮਰਚਾ ਦਰਜ ਕਰਕੇ ਕਮਲਜੀਤ ਸਿੰਘ ਦੇ ਬੋਲ ਕਮੇਡੀਸ਼ਨ ਉਹਨੂੰ ਦਰਜ ਕਰਦਾ ਤੇ ਨਾਮ ਹੀ ਬਣ ਜਾਂਦਾ ਹੈ। ਵੈਪਨ ਲਾਇਸੈਂਸੀ ਕਿਹਦੇ ਸੀ? ਵੈਪਨ ਲਾਇਸੈਂਸੀ। ਉਹਦੇ ਵਿੱਚ ਕੀ ਹੋਊਗਾ? ਉਹ ਵੈਪਨ ਦਾ ਦਰਜ ਕਰਵਾਇਆ ਜਾਏ। ਵੈਪਨ ਜਿਹੜਾ ਉਹਦਾ ਹੀ ਆਪਣਾ ਲਾਇਸੈਂਸ ਜਿਹੜਾ ਦਾ ਸਟੱਡ ਹੈ। ਐਸਨ ਪਰ ਮਾਸਤੇ ਤੇ ਜਨਮ ਲਾਇਸੈਂਸ। ਦੋਸਤੀ ਗਏ ਕਿਹੜੇ ਤਰ੍ਹਾਂ। ਤੇ ਉਹ ਸਰ ਜਿਹੜੀ ਗੋਲੀ ਚੱਲੀ ਹੈ ਉਹ ਅੰਦਰ ਚੱਲੀ ਜਾਂ ਬਾਹਰ ਚੱਲੀ ਹੈ। ਉਹ ਜਿੱਥੇ ਉਹਨਾਂ ਦਾ ਆਪਣਾ ਅੰਦਰਲੇ ਪਾਸੇ ਆਪਣਾ ਕਾਊਂਟਰ ਦੇ ਕੋਲੇ ਜਿੱਥੇ ਸਰਜੀਤ ਸਿੰਘ ਤੇ ਬੈਠੇ ਕਮੇਡੀ ਕੀ ਐਫਸੀ ਦੇ ਅੰਦਰ ਚੱਲੀ ਹੈ ਨਾ ਹਾਂਜੀ ਤਾਂ ਸਰ ਫਿਰ ਉਸ ਸਮੇਂ ਤੇ ਅੰਦਰ ਕਸਟਮਰ ਵੀ ਹੁੰਗੇ ਫਿਰ ਭਾਰ ਦੌੜ ਉੱਥੇ ਹੋਈ ਉਹਦੀ ਸੀਸੀਟੀਵੀ ਸਾਨੂੰ ਮਿਲ ਸਕਦੀ ਨਹੀਂ ਉਹ ਬਿਲਕੁਲ ਕਸਟਮਰ ਨਹੀਂ ਹੈਗੇ ਉਹ ਆਫਿਸ ਵਿੱਚ ਠੀਕ ਹੈ ਕੋਈ ਫਾਇਰ ਮਿਸ ਨਹੀਂ ਹੋਇਆ ਨਹੀਂ 25 25 ਹੋਰ ਕੋਈ ਹੈ